ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਪੁੰਜ। ਦਰਸ਼ਕੋ, ਅੱਜ ਆਪਾਂ ਗੱਲ ਕਰ ਰਹੇ ਹਾਂ ਉਸ tractor ਦੀ ਜਿਸ tractor ਨੇ ਪਿਛਲੇ ਵੀਹ ਸਾਲਾਂ ਦੇ ਵਿੱਚ ਪੂਰੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਧੁੰਮਾਂ ਪਾਈਆਂ ਹੋਈਆਂ ਨੇ। ਔਰ ਆਪਾਂ ਗੱਲ ਕਰਾਂਗੇ ਉਹਨਾਂ ਦੇ ਐਮ ਡੀ ਸਰਦਾਰ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਇਸ tractor ਨੂੰ ਬਣਾਇਆ ਔਰ ਹੁਣ tractor ਉਹ ਕਈ ਵੈਰਾਈਟੀਆਂ ਦੇ ਵਿੱਚ, ਕਈ ਮਾਡਲਾਂ ਦੇ ਵਿੱਚ ਆ ਰਿਹਾ ਹੈ। ਆਪਾਂ ਗੱਲਬਾਤ ਕਰਾਂਗੇ ਸਰਦਾਰ ਨਛੱਤਰ ਸਿੰਘ ਜੀ ਨਾਲ ਕਿ ਉਸ tractor ਦੇ ਵਿੱਚ ਕੀ ਕੀ ਖਾਸੀਅਤਾਂ ਨੇ, ਕੀ ਕੀ ਉਹਦੇ ਵਿੱਚ ਦੂਜਿਆਂ ਨਾਲੋਂ ਵੱਧ ਬੈਨੀਫਿਟ ਨੇ ਔਰ ਕੀ ਪਾਵਰ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ। ਸਰ, standard tractor ਬਣਾਇਆ ਤੁਸੀਂ, ਪਿਛਲੇ ਵੀਹ ਸਾਲ ਤੋਂ ਬਣਾ ਰਹੇ ਹੋ। Tractor ਬਹੁਤ ਜ਼ਿਆਦਾ ਫੇਮਸ ਹੋ ਰਿਹਾ ਹੈ, tractor ਦੀ ਰੀਸੇਲ ਵੈਲਿਊ ਬਹੁਤ ਜ਼ਿਆਦਾ ਹੈ ਔਰ ਮਾਰਕੀਟ ਦੇ ਵਿੱਚ tractor ਵਿਕ ਰਿਹਾ ਹੈ, ਧੜਾ ਧੜ ਵਿਕ ਰਿਹਾ ਹੈ। ਕੀ ਖਾਸੀਅਤਾਂ ਨੇ ਜੀ ਆਪਣੇ tractor ਦੀਆਂ?
ਦੇਖੋ, ਮੈਂ ਤੁਹਾਨੂੰ ਦੱਸਦਾ, ਅਸੀਂ ਨਾ ਸਿੱਧੇ ਕਿਸਾਨ ਨਾਲ ਜੁੜੇ ਨੇ। ਜਿਹੜੀਆਂ ਬਾਕੀ ਕੰਪਨੀਆਂ ਹੈਗੀਆਂ ਨਾ, ਉਹਨਾਂ ਦੀ ਕਿਸਾਨਾਂ ਦੀ ਅਪਰੋਚ ਨਹੀਂ ਹੈ ਕੋਈ ਵੀ ਉਹ ਆਪਣੇ ਦੱਸ ਸਕਣ ਵੀ ਸਾਨੂੰ ਇਸ ਤਰ੍ਹਾਂ tractor ਚਾਹੀਦੇ ਆ, ਆਹ ਚੀਜ਼ ਗੁਣ ਚਾਹੀਦੇ ਆ ਜਾਂ ਇਸ ਤਰ੍ਹਾਂ ਦੇ ਇਹ 'ਚ ਕੋਈ ਤਬਦੀਲੀ ਚਾਹੀਦੀ ਹੈ।
ਜੀ, ਹੂੰ
ਉਹ ਚੀਜ਼ਾਂ ਤੋਂ ਮਤਲਬ ਜਿਹੜਾ ਹੈ ਨਾ, ਅਸੀਂ ਕਹਿ ਸਕਦੇ ਹਾਂ ਅਸੀਂ ਤਾਂ ਮੈਨੂਫੈਕਚਰਰ ਲੋਕਲ ਬੈਠੇ ਹਾਂ, ਲੋਕਲ ਕਰਕੇ ਸਾਡੇ ਕੋਲ ਕਿਸਾਨ ਦੀ ਪਹੁੰਚ ਹੈਗੀ ਆ।
ਹੂੰ ਜੀ।
ਜਿਹੜੀਆਂ ਵੱਡੀਆਂ ਕੰਪਨੀਆਂ ਉਹ ਲੋਕਲ ਤਾਂ ਹੈ ਨਹੀਂ ਗੀਆਂ ਅਤੇ ਨਾ ਹੀ ਉਹ ਪਸੰਦ ਕਰਦੇ ਵੀ ਸਾਡੇ ਕੋਲ ਕਿਸਾਨ ਹੋਣ।
ਜੀ। ਜੀ।
ਅਤੇ ਸਾਡੇ ਕੋਲ ਜਿਸ ਵੇਲੇ ਮਰਜ਼ੀ ਕਿਸਾਨ ਆ ਜਾਏ ਅਤੇ ਸਾਡੇ ਹਰ ਵਕਤ ਦਰਵਾਜ਼ੇ ਖੁੱਲ੍ਹੇ ਆ।
ਜੀ।
ਇਸ ਕਰਕੇ ਅਸੀਂ ਇਹ tractor ਨੂੰ ਕਿਸਾਨਾਂ ਦੀ ਸੇਧ ਕਰਕੇ ਜਾਂ ਆਪਣਾ ਜਿਹੜਾ ਇਹਦਾ ਤਜਰਬਾ ਹੈ ਖੇਤੀਬਾੜੀ ਦਾ, ਅਸੀਂ ਪਿਛਲੇ ਚਾਲੀ ਸਾਲ ਤੋਂ ਤੁਹਾਨੂੰ ਪਤਾ ਵੀ ਅਸੀਂ ਇਹਦੇ 'ਚ ਕੰਬਾਈਨ ਇੰਡਸਟਰੀ 'ਚ, ਫਿਰ ਉਸ ਤੋਂ ਬਾਅਦ tractor ਇੰਡਸਟਰੀ 'ਚ ਅਸੀਂ ਆਏ ਹਾਂ। ਅਤੇ ਇਸ ਕਰਕੇ ਅਸੀਂ ਇਹਨੂੰ tractor ਨੂੰ ਜਿਹੜਾ ਹੈਗਾ ਕਿਸਾਨਾਂ ਦੀ ਜਿਹੜੀ ਗੱਲ ਸੁਣ ਕੇ ਜਾਂ ਅਸੀਂ ਆਪਣਾ ਤਜਰਬਾ ਰੱਖ ਕੇ ਬਣਾਇਆ।
ਜੀ।
ਇਸ ਕਰਕੇ ਬਹੁਤ ਹੀ ਅੱਛੀ ਮਤਲਬ ਇਹਦੀ ਹੁਣ ਤੱਕ ਦੀ ਜਿਹੜੀ ਕੁਆਲਿਟੀ ਹੈ ਜਾਂ ਹੁਣ ਤੱਕ ਦੀ ਜਿਹੜੀ ਸਰਵਿਸ ਹੈਗੀ ਹੈ, ਉਹ ਤੁਹਾਨੂੰ ਅਸੀਂ ਵੱਖਰੇ ਵੱਖਰੇ ਪੁਆਇੰਟਾਂ 'ਚ ਦੱਸਾਂਗੇ।
ਜੀ। ਕਿਹੜੇ ਕਿਹੜੇ ਹਾਰਸ ਪਾਵਰ ਦਾ ਬਣਾਇਆ ਜੀ ਤੁਸੀਂ tractor? ਸੁਣਿਆ ਕਿ ਕਈ ਕੁਆਲਿਟੀਆਂ ਦੇ ਵਿੱਚ ਬਣਾਇਆ, ਕਈ ਵੈਰਾਈਟੀਆਂ 'ਚ ਬਣਾਇਆ ਜੀ।
tractor tractor ਇਸ ਤਰ੍ਹਾਂ ਸਾਡੇ ਕੋਲੇ ਲਗਭਗ ਜਿਹੜੇ ਹੈਗੇ ਆ ਹੁਣ ਅਸੀਂ ਪੰਜਾਬ 'ਚ ਜਿਹੜੀ ਮਤਲਬ ਖਾਸ ਕਰ ਜਿਹੜੇ ਨੌਰਥ ਦੇ ਵਿੱਚ ਪੰਜਾਬ ਦੀ ਅਸੀਂ ਕਹਿ ਸਕਦੇ ਹਾਂ, ਨੌਰਥ ਦੇ ਵਿੱਚ ਜਿਹੜੇ tractor ਵਿਕਦੇ ਆ ਇੱਥੇ, ਉਹ ਤਿੰਨ ਸੌ ਪੰਤਾਲੀ ਮਾਡਲ ਅਤੇ ਤਿੰਨ ਸੌ ਪਚਵੰਜਾ ਮਾਡਲ, ਚਾਰ ਸੌ ਸੱਠ ਮਾਡਲ, ਫੋਰ ਵੀਲ ਡਰਾਈਵ ਅਤੇ ਟੂ ਵੀਲ ਡਰਾਈਵ, ਇਹ tractor ਅਸੀਂ ਇੱਥੇ ਬਣਾਉਣੇ ਆ।
ਹੂੰ ਹੂੰ ਜੀ। ਇਹ ਚਾਰ ਸੌ ਸੱਠ ਮਾਡਲ ਹੈ ਜਿਹੜਾ ਸਰ, ਉਹ 'ਚ ਜਿਹੜਾ ਇੱਕ ਫੋਰ ਬਾਈ ਫੋਰ ਹੈ, ਇੱਕ ਟੂ ਬਾਈ ਟੂ ਹੈ, ਉਹ ਕੀ ਫਰਕ ਹੈ ਜੀ?
ਉਹਦੇ 'ਚ ਤਾਂ ਦੇਖੋ ਲਗਭਗ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਟੂ ਬਾਈ ਟੂ ਹੁੰਦਾ ਉਹ ਪਿਛਲੇ ਟਾਇਰਾਂ 'ਚ ਪਾਵਰ ਹੁੰਦੀ ਹੈ, ਜਿਹੜੇ ਫੋਰ ਬਾਈ ਫੋਰ ਹੈ ਉਹ ਸਾਰਿਆਂ 'ਚ ਪਾਵਰ ਹੁੰਦੀ ਹੈ, ਚਾਰਾਂ 'ਚ ਪਾਵਰ ਹੁੰਦੀ।
ਜੀ। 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 ਤੇ ਕਿੰਨੇ ਚਿਰ ਤੋਂ ਆਪਾਂ tractor ਬਣਾ ਰਹੇ ਹਾਂ ਜੀ?
ਲਗਭਗ ਦੋ ਹਜ਼ਾਰ ਇੱਕ ਤੋਂ ਅਸੀਂ ਇਹ tractor ਬਣਾ ਰਹੇ ਹਾਂ ਅਤੇ ਕਾਫੀ ਇਹ 'ਚ ਮੋਡੀਫਿਕੇਸ਼ਨ, ਜਿਵੇਂ ਸੁਧਾਰ ਬਹੁਤ ਜ਼ਿਆਦਾ ਹੋਏ ਹੈ ਅਤੇ ਹੁਣ ਜਾ ਕੇ ਮਤਲਬ ਇਹ ਕਿ ਨਾ ਐ ਕਹਿ ਲਓ ਵੀ ਕਿਸਾਨਾਂ ਦੇ ਬਹੁਤ ਜ਼ਿਆਦਾ ਪਸੰਦ ਆਉਂਦਾ।
ਜੀ। ਜੀ। ਜੀ।
ਅਤੇ ਉਹਦੇ ਦੋ ਕਾਰਨ ਹੈਗੇ। ਇੱਕ ਤਾਂ ਜਿਹੜੇ ਅਸੀਂ ਵੀਹ ਸਾਲ ਤੋਂ ਬਾਈ ਸਾਲ ਤੋਂ tractor ਸਾਡੇ ਪੁਰਾਣੇ ਚੱਲ ਰਹੇ ਹੈ, ਉਹਦੀ ਰੀਸੇਲ ਵੈਲਿਊ ਜਿਹੜੀ ਹੈਗੀ, ਉਹਦੀ ਜਿਹੜੀ ਗਾਹਕ ਅੱਗੇ ਉਹਨੂੰ ਵੇਚਦਾ ਹੈ, ਜਿਹਨੂੰ ਕੋਈ ਨਹੀਂ ਲੋੜ ਹੁੰਦੀ, ਤਾਂ ਉਹਦੇ ਬਹੁਤ ਵਧੀਆ ਅੱਛੇ ਪੈਸੇ ਵੱਟੇ ਜਾਂਦੇ, ਰੀਸੇਲ ਵੈਲਿਊ ਬਹੁਤ ਅੱਛੀ ਹੈਗੀ।
ਜੀ। ਜੀ। ਜੀ।
ਅਤੇ ਉਹਦਾ ਕਾਰਨ ਇਹੀ ਹੈ ਵੀ ਟਰੈਕਟਰਾਂ ਦੀ ਜਿਹੜੀ ਲਾਈਫ ਬਹੁਤ ਅੱਛੀ ਹੈਗੀ ਹੈ।
ਜੀ।
ਮਤਲਬ ਇਹ ਨਹੀਂ ਹੈ ਵੀ tractor ਲੈ ਲਿਆ, ਤੁਹਾਡਾ ਖੁੱਲ੍ਹ ਗਿਆ ਜਾਂ ਉਸਨੂੰ ਰਿਪੇਅਰ ਕਰਾਉਣਾ ਪੈਂਦਾ। ਵੀਹ ਵੀਹ ਸਾਲ ਦੇ tractor ਜਿਹੜੇ ਹੈਗੇ ਆ, ਅੱਜ ਵੀ ਉਹ ਬਿਨਾਂ ਕਿਸੇ ਰਿਪੇਅਰ ਤੋਂ ਚੱਲ ਰਹੇ ਹੈ।
ਜੀ।
ਇਸ ਕਰਕੇ ਡਿਮਾਂਡ ਬਹੁਤ ਅੱਛੀ ਹੈਗੀ ਹੈ।
ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਜਿਹੜੀਆਂ ਕੰਪਨੀਆਂ tractor ਬਣਾਉਂਦੀਆਂ ਨੇ ਉਹ ਚਾਰ ਗੇਅਰਾਂ ਵਾਲਾ tractor ਬਣਾਉਂਦੀਆਂ ਨੇ, ਤੁਸੀਂ ਪੰਜ ਫਾਰਵਰਡ ਗੇਅਰ ਬਣਾਏ ਨੇ ਜੀ, ਇਹ ਕੀ ਮਤਲਬ ਹੈ ਜੀ, ਇਹਨਾਂ ਦਾ ਕੀ ਫਾਇਦਾ ਹੁੰਦਾ ਕਿਸਾਨ ਨੂੰ ਜੀ?
ਉਹਦੇ 'ਚ ਅਸੀਂ ਪੰਜ ਇਸ ਕਰਕੇ ਫਾਰਵਰਡ ਗੇਅਰ ਬਣਾਏ ਆ, ਜਦੋਂ ਅਸੀਂ ਵਾਹੀ ਕਰਦੇ ਹਾਂ tractor ਦੇ ਨਾਲ, ਅਸੀਂ ਮੋਟੇ ਸ਼ਬਦਾਂ 'ਚ ਕਹਿ ਸਕਦੇ ਹਾਂ ਸਾਰੇ tractor ਜਿਹੜੇ ਪਹਿਲੇ ਹਾਈ ਦੇ ਵਿੱਚ ਵਾਹੀ ਕਰਦੇ ਆ।
ਜੀ। ਜੀ।
ਜੇ ਅਸੀਂ ਦੂਜੇ ਹਾਈ 'ਤੇ ਅਸੀਂ ਵਾਹੀ ਕਰਦੇ ਹਾਂ ਤਾਂ tractor ਲੋਡ ਮੰਨਦਾ, ਅਸੀਂ ਉੱਥੇ ਅਸੀਂ ਦੂਜੇ ਹਾਈ ਵਾਸਤੇ ਇੱਕ ਸਪੈਸ਼ਲ ਹਾਈ ਵਾਸਤੇ ਗੇਅਰ ਬਣਾਇਆ, ਜਿਹੜਾ ਉਹ ਮਤਲਬ ਇਸ ਤਰ੍ਹਾਂ ਦਾ ਗੇਅਰ ਹੈਗਾ ਵੀ ਜਦੋਂ ਤੁਸੀਂ ਇੱਕ ਵਾਰੀ ਜਦੋਂ ਹਾਰਡ ਜ਼ਮੀਨ ਵਾਹ ਲਈ, ਤਾਂ ਜਦੋਂ ਜ਼ਮੀਨ ਸੋਫਟ ਹੋ ਗਈ, ਜਾਂ ਅਸੀਂ ਕਹਿੰਦੇ ਦੂਰ ਪਾਉਣੀ ਹੈ, ਜਾਂ ਅਸੀਂ ਕੋਈ ਸੁਹਾਗਾ ਮਾਰਨਾ ਜਾਂ ਕਿਸੇ ਇਸ ਤਰ੍ਹਾਂ ਦਾ ਕੰਮ ਕਰਨਾ, ਤਾਂ ਤੁਸੀਂ ਦੂਜੇ ਗੇਅਰ 'ਚ ਉਹਦੀ ਸਪੀਡ ਜਿਹੜੀ ਹੈਗੀ ਨਾ ਸਾਰੀ, ਫਰਕ ਜਿਹੜਾ ਹੈਗਾ ਦੋ ਕਿਲੋਮੀਟਰ ਜਾਂ ਜਾਂ ਤਿੰਨ ਕਿਲੋਮੀਟਰ ਦਾ ਫਰਕ ਹੈਗਾ ਪਹਿਲੇ ਗੇਅਰ ਦੇ ਨਾਲ।
ਜੀ। ਜੀ। ਹੂੰ। ਜੀ। ਜੀ। ਜੀ।
ਅਤੇ ਉੱਥੇ ਤੁਹਾਡਾ ਕਹਿੰਦਾ ਤੇਲ ਦੀ ਬਹੁਤ ਬੱਚਤ ਹੁੰਦੀ ਹੈ ਅਤੇ ਕੰਮ ਤੁਹਾਡਾ ਜ਼ਿਆਦਾ ਹੋ ਜਾਂਦਾ, ਇਸ ਕਰਕੇ ਉਹਦਾ ਇਹ ਫਾਇਦਾ ਹੈ।
ਜੀ। ਜੀ। ਇੱਕ ਸਰ, ਝੋਨੇ ਦੀ ਪਰਾਲੀ ਨੂੰ ਵਿੱਚੇ ਵਾਹ ਕੇ ਕੋਈ ਬੀਜਣ ਵਾਲੀ ਸੁਪਰ ਸੀਡਰ ਹੈ, ਉਹ ਕੀ ਚੀਜ਼ ਹੈ ਜੀ?
ਉਹ ਅੱਜ ਕੱਲ੍ਹ ਦੇਖੋ ਬੜੀ ਇੱਕ ਸਾਡੀ ਸਮੱਸਿਆ ਬਣੀ ਹੈ, ਝੋਨੇ ਦੀ ਜਿਹੜੀ ਪਰਾਲੀ ਅਸੀਂ ਅੱਗ ਲਾਉਂਦੇ ਹਾਂ ਅਤੇ ਕਿੰਨਾ ਸਾਡਾ ਪੋਲਿਊਸ਼ਨ ਖਰਾਬ ਹੁੰਦਾ ਅਤੇ ਗੌਰਮੈਂਟ ਦਾ ਵੀ ਬੜੇ ਜ਼ੋਰ ਹੈਗਾ ਸਬਸਿਡੀਆਂ 'ਤੇ ਜਿਹੜੇ ਆ ਸੁਪਰ ਸੀਡਰ ਵਗੈਰਾ ਆਉਂਦੇ ਆ।
ਜੀ।
ਇਹਦੇ ਵਾਸਤੇ ਕਿ tractor ਜਿਹੜਾ ਹੈਗਾ ਨਾ ਸਪੈਸ਼ਲ ਬਹੁਤ ਸਲੋਅ ਸਪੀਡ ਦਾ ਗੇਅਰ ਲਗਾਉਣਾ ਪੈਂਦਾ, ਜਿਹਨੂੰ ਅਸੀਂ ਹਾਈ ਲੋ ਮੀਡੀਅਮ ਕਹਿੰਦੇ ਹਾਂ।
ਜੀ।
ਉਹ ਗੇਅਰ ਵੀ ਅਸੀਂ ਮਤਲਬ ਜਿਹੜਾ ਹੈਗਾ ਉਸ ਤਰ੍ਹਾਂ ਦਾ tractor ਜਿਹੜਾ ਹੈਗਾ ਅਸੀਂ ਪਾਉਂਦੇ ਹਾਂ ਅਤੇ ਤੁਸੀਂ ਉਹਦੇ 'ਚ ਮਤਲਬ ਬਹੁਤ ਲਾਭਦਾਇਕ ਸਾਬਤ ਹੋਇਆ। ਪਿਛਲੇ ਅਸੀਂ ਉਹਨੂੰ ਕਾਫੀ ਸਮੇਂ ਤੋਂ ਚਲਾ ਰਹੇ ਹਾਂ, ਇਸ ਕਰਕੇ ਸੁਪਰ ਸੀਡਰ 'ਤੇ ਵੀ tractor ਬਹੁਤ ਹੀ ਅੱਛੇ ਚੱਲਦੇ ਆ।
ਜੀ। ਜਿਹੜੀ ਆਪਣੇ tractor ਦੀ ਭਾਰ ਖਿੱਚਣ ਦੀ ਸਮਰੱਥ ਹੈ ਜੀ, ਸੁਣਨ ਚ ਆਇਆ ਵੀ ਉਹਦੇ ਵਿੱਚ ਵੀ ਕਾਫੀ ਫਰਕ ਹੈ ਦੂਜੇ ਟਰੈਕਟਰਾਂ ਨਾਲੋਂ, ਉਹ ਕੀ ਕਾਰਨ ਹੈ ਜੀ?
ਕਾਰਨ ਇਹ ਹੈ ਕਿ ਨਾ ਦੇਖੋ ਅਕਸਰ ਅਸੀਂ ਦੇਖਿਆ ਜਾਂਦਾ ਵੀ ਜਿਹੜਾ ਸਾਡਾ ਇੱਥੇ ਕੋਈ ਵੀ ਮਸ਼ੀਨਰੀ ਹੈ, ਖਾਲੀ tractor ਤੋਂ ਬਿਨਾਂ ਵੀ ਅਸੀਂ ਹਰੇਕ ਚੀਜ਼ ਮਸ਼ੀਨਰੀ ਹੈ, ਟਰੱਕ ਵਗੈਰਾ ਹੈਗੇ ਆ, ਦੂਜੀਆਂ ਚੀਜ਼ਾਂ ਹੈਗੀਆਂ, ਉਹ ਓਵਰਲੋਡ 'ਤੇ ਚੱਲਦੀ ਹੈ।
ਹੂੰ ਹੂੰ ਜੀ।
ਇਸੇ ਕਰਕੇ tractor ਵੀ ਓਵਰਲੋਡ 'ਤੇ ਚੱਲਦਾ।
ਜੀ।
ਅਤੇ ਚਾਹੇ ਅਸੀਂ ਉਹ ਟਰਾਲੀ 'ਚ ਭਾਰ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਵਹਾਈ ਵਾਲੀ ਗੱਲ ਕਰ ਲਈਏ, ਚਾਹੇ ਅਸੀਂ ਕਿਸੇ ਹੋਰ ਇੰਪਲੀਮੈਂਟ ਦੀ ਗੱਲ ਕਰ ਲਈਏ।
ਜੀ। ਜੀ।
ਇਸ ਕਰਕੇ ਅਸੀਂ ਉਹਨੂੰ ਡਿਜ਼ਾਇਨਿੰਗ ਇਸ ਤਰ੍ਹਾਂ ਦੀ ਕੀਤੀ ਹੈ, ਚਾਹੇ ਸਾਡਾ tractor ਸੱਠ ਹਾਰਸ ਪਾਵਰ ਦਾ, ਉਹਦੀ ਬਾਡੀ ਜਿਹੜੀ ਹੈਗੀ ਹੈ, ਅਸੀਂ ਉਹਨੂੰ ਮਤਲਬ ਸੱਠ ਹਾਰਸ ਪਾਵਰ ਦੇ ਬਜਾਏ ਅੱਸੀ ਹਾਰਸ ਪਾਵਰ ਦੀ ਬਾਡੀ ਬਣਾਈ ਹੈ, ਵੀ ਜੇ ਉਹਦੇ 'ਤੇ ਅੱਸੀ ਹਾਰਸ ਪਾਵਰ ਦਾ ਵੀ ਲੋਡ ਪੈ ਜੇ, ਕਿਸੇ ਟਾਈਮ ਓਵਰਲੋਡ ਪੈ ਜੇ, ਤਾਂ ਕਿ ਵਾਏ ਉਹਦੇ ਕੋਲ ਨਾ ਕਿਸੇ ਤਰ੍ਹਾਂ ਦੀ ਕੋਈ ਟੁੱਟ ਭੱਜ ਜਾਂ ਹੋਰ ਚੀਜ਼ਾਂ ਨਾ ਆਵੇ।
ਜੀ। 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 ਜੀ।
ਇਸੇ ਕਰਕੇ ਜਿਹੜੀ ਰੀਸੇਲ ਵੈਲਿਊ ਕਹਿੰਦੇ ਹਾਂ ਅਸੀਂ, ਜਾਂ ਉਹਦੇ 'ਚ ਅਸੀਂ ਕਹਿ ਸਕਦੇ ਹਾਂ ਵੀ ਜ਼ਿਆਦਾ ਰਿਪੇਅਰ ਕਿਸੇ ਤਰ੍ਹਾਂ ਦੀ ਹੁੰਦੀ ਨਹੀਂ ਗੀ, ਬਹੁਤ ਲੰਬਾ ਸਮਾਂ ਕੱਟ ਜਾਂਦਾ ਹੈ।
ਜੀ।
ਇਸੇ ਕਰਕੇ ਉਹ ਇਸ ਇਸ ਗੁਣ ਕਰਕੇ ਉਹ ਮਤਲਬ ਇੰਨਾ ਸਮਾਂ ਲੰਬਾ ਕੱਟਦਾ ਹੈ।
ਤੁਹਾਡੇ tractor ਦੇ ਵਿੱਚ ਕੁਛ ਤੁਸੀਂ ਇਟਾਲੀਅਨ ਵੀ ਕੋਈ ਚੀਜ਼ ਲਗਾਈ ਹੈ ਜੀ, ਉਹ ਕੀ ਚੀਜ਼ ਹੈ ਜੀ?
ਇਟਾਲੀਅਨ ਇਸ ਤਰ੍ਹਾਂ ਜਿਹੜੀ ਕਿ ਨਾ ਅੱਜ ਕੱਲ੍ਹ ਜਿਹੜੀ ਲਿਫਟ ਹੈ ਨਾ, ਮਤਲਬ ਜਿਵੇਂ ਅਸੀਂ ਸੁਪਰ ਸੀਡਰ ਦੀ ਗੱਲ ਕਰ ਚੁੱਕੇ ਹਾਂ, ਮਸ਼ੀਨਾਂ ਬਹੁਤ ਭਾਰੀਆਂ ਹੋ ਚੁੱਕੀਆਂ।
ਜੀ।
ਮਤਲਬ ਸੁਪਰ ਸੀਡਰ ਜਿਹੜਾ ਹੈਗਾ ਉਹ ਮਸ਼ੀਨ ਦਾ ਜਿਹੜਾ weight ਹੈਗਾ, ਮਤਲਬ ਇੱਕ ਟਨ ਤੋਂ ਲੈ ਕੇ ਸਵਾ ਟਨ weight ਹੋ ਜਾਂਦਾ।
ਜੀ।
ਅਤੇ ਜਿਹੜੀਆਂ ਆਮ ਲਿਫਟਾਂ ਮਤਲਬ ਉਹਨੂੰ ਚੱਕਦੀਆਂ ਨਹੀਂ ਜਾਂ ਉਹਨੂੰ ਅੱਛਾ ਕੰਟਰੋਲ ਨਹੀਂ ਕਰਦੀਆਂ।
ਜੀ।
ਇਸ ਕਰਕੇ ਮਤਲਬ ਜਿਹੜੀ ਇਹ ਇਟਾਲੀਅਨ ਲਿਫਟ ਹੈਗੀ ਹੈ, ਜ਼ਿਆਦਾ ਕਪੈਸਿਟੀ ਦੀ ਬੜੀ ਮਸ਼ਹੂਰ ਲਿਫਟ ਹੈਗੀ ਹੈ।
ਜੀ।
ਇਹ ਇਟਲੀ ਦੇ ਵਿੱਚ ਬਣਦੀ ਸੀ ਪਹਿਲਾਂ, ਹੁਣ ਆਪਣੇ ਇਹ ਇੱਥੇ ਵੀ ਬਣਨ ਲੱਗ ਗਈ ਇੰਡੀਆ ਦੇ ਵਿੱਚ, ਪਰ ਕੰਪਨੀ ਉਹ ਇਟਲੀ ਦੀ ਹੈ।
ਜੀ।
ਅਸੀਂ ਇਹ ਲਿਫਟ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਹੈ ਵੈਸੇ ਮੈਂ ਜਿਹੜਾ ਅਸੀਂ ਉਹਨਾਂ ਦੀ ਲਿਫਟ ਲਾਉਂਦੇ ਹਾਂ, ਕਾਫੀ ਲੋਕਾਂ ਨੇ ਪਸੰਦ ਕੀਤੀ ਹੈ ਅਤੇ ਬਹੁਤ ਅੱਛੇ ਲਿਫਟ ਇਹਦੇ ਰਿਜ਼ਲਟ ਹੈਗੇ।
ਜੀ। ਜੀ। ਆਮ ਤੌਰ ਤੇ ਦੇਖਿਆ ਜਾਂਦਾ ਜੀ, ਕਿਸਾਨ ਵਿਚਾਰੇ ਗਰੀਬੀ ਦੀ ਮਾਰ ਦੇ ਵਿੱਚ ਹੀ ਚੱਲਦੇ ਨੇ ਤੇ tractor ਲੈਣਾ ਹੈ ਜਿਹੜਾ, ਹਾਲਾਂਕਿ ਤੁਹਾਡੇ tractor ਦਾ ਰੇਟ ਦੂਜਿਆਂ ਨਾਲੋਂ ਕਾਫੀ ਫਰਕ ਹੈ, ਬਹੁਤ ਘੱਟ ਹੈ, ਲੇਕਿਨ ਫਿਰ ਵੀ ਉਹਨਾਂ ਨੂੰ ਕੋਈ ਲੋਨ ਦੀ ਕੋਈ ਸੁਵਿਧਾ ਹੈ ਜੀ ਆਪਣੇ tractor ਤੇ?
ਜਿਹੜੀ ਲੋਨ ਦੀ ਸੁਵਿਧਾ ਹੈਗੀ, ਇਹਦੇ 'ਚ ਅਸੀਂ ਐਸ ਬੀ ਆਈ ਦੇ ਨਾਲ ਸਾਡਾ ਕੰਟੈਕਟ ਹੈ ਪੂਰੇ ਇੰਡੀਆ ਦੇ ਵਿੱਚ, ਵੀ ਤੁਸੀਂ ਐਸ ਬੀ ਆਈ ਤੋਂ ਲੋਨ ਕਰਵਾ ਸਕਦੇ ਹੋ, ਸਟੇਟ ਬੈਂਕ ਆਫ ਇੰਡੀਆ ਤੋਂ ਮਤਲਬ।
ਜੀ। ਜੀ।
ਅਤੇ ਉਹ ਤੁਹਾਡਾ ਲੋਨ ਜਿਹੜਾ ਹੈਗਾ ਬਹੁਤ ਸਸਤਾ ਬੈਠਦਾ, ਅਤੇ ਬਾਕੀ ਉਹਦੇ ਕਿਸ਼ਤਾਂ ਦੇ ਤੋਂ ਇਲਾਵਾ ਜਿਹੜੇ ਦੂਜੇ ਖਰਚੇ ਆ, ਜਿਵੇਂ ਆਮ ਬੈਂਕਾਂ ਦੇ ਖਰਚੇ ਹੈਗੇ ਆ, ਉਹ ਜ਼ਿਆਦਾ ਪੈ ਜਾਂਦੇ, ਉਹ ਵੀ ਤੁਹਾਡੇ ਘੱਟ ਹੈਗੇ।
ਜੀ।
ਅਤੇ ਇਸ ਲੋਨ ਮਤਲਬ ਇਹ ਕਹਿ ਲਓ ਵੀ ਤੁਹਾਨੂੰ ਆਸਾਨ ਕਿਸ਼ਤਾਂ 'ਚ ਸਸਤਾ ਲੋਨ, ਐਸ ਬੀ ਆਈ ਨਾਲੋਂ ਹੋਰ ਬੈਂਕਾਂ ਦੇ ਵਿੱਚ ਸਾਨੂੰ ਸਾਰੇ ਮਹਿੰਗੇ ਅਤੇ ਇੱਥੇ ਬਹੁਤ ਸਸਤਾ ਹੈ। ਇਸ ਕਰਕੇ ਐਸ ਬੀ ਆਈ ਤੋਂ ਅਸੀਂ ਅਪਰੂਵਲ ਕਰਾਈ ਹੈ ਜੀ, ਤੁਸੀਂ ਐਸ ਬੀ ਆਈ ਤੋਂ ਲੋਨ ਲਓ ਅਤੇ ਜਿਹੜਾ ਤੁਹਾਨੂੰ ਬਹੁਤ ਘੱਟ ਇਹਦਾ ਇੰਟਰਸਟ ਪਊਗਾ।
ਜੀ। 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 ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਿਹੜਾ tractor ਹੈ ਉਹਦੇ ਉੱਤੇ ਕੰਪਨੀਆਂ ਪੇਂਟ ਵੱਲ ਕੋਈ ਬਹੁਤਾ ਖਿਆਲ ਨਹੀਂ ਦਿੰਦੀਆਂ, ਪਰ ਤੁਹਾਡੇ ਜਿਹੜੇ tractor ਨੇ ਉਹ ਆਮ ਕਾਰਾਂ ਵਾਂਗੂ ਚਮਕਦੇ ਨੇ, ਇਹਦੇ ਕੀ ਕਾਰਨ ਹੈ ਜੀ?
ਉਹਦੇ 'ਚ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੇ tractor ਸੀ ਨਾ, ਜਿਵੇਂ ਹੁਣ ਆਪਣੇ ਆਮ ਖੇਤੀ 'ਚ ਜਿਹੜੇ ਹੈਗੇ, ਜਿਵੇਂ ਆਪਾਂ ਝੋਨਾ ਲਾਉਂਦੇ ਹਾਂ ਅਤੇ ਉਹ tractor ਦੇ ਉੱਪਰ ਚਿੱਕੜ ਬਹੁਤ ਪੈਂਦਾ, ਗਰਦਾ ਬਹੁਤ ਪੈਂਦਾ, ਅਤੇ ਉਹ ਉਹਦੇ 'ਚ ਰਸਟ ਵਗੈਰਾ ਦੇ ਜਿਹੜੇ ਚਾਂਸ ਸੀਗੇ, ਮਤਲਬ ਜਿਹੜਾ ਜੰਗ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਗਏ ਸੀਗੇ।
ਹੂੰ। ਜੀ।
ਅਤੇ ਪਹਿਲਾਂ ਜਿਹੜੇ tractor ਬਣਦਾ ਸੀ ਜਾਂ ਹੁਣ ਵੀ tractor ਜਿਹੜੇ ਬਣਾਉਂਦੇ ਆ ਕੰਪਨੀਆਂ, ਉਹਨੂੰ ਜਦੋਂ ਸਾਫ਼ ਕਰਦੇ ਆ, ਉਹਨਾਂ ਦਾ ਮਤਲਬ ਇੱਕ ਕੈਮੀਕਲ ਹੁੰਦਾ, ਤੇਜ਼ਾਬ ਹੁੰਦਾ, ਮਤਲਬ ਤੇਜ਼ਾਬ ਲਾ ਕੇ ਸਾਫ਼ ਕਰਦੇ ਆ।
ਜੀ। ਜੀ। ਹੂੰ।
ਅਤੇ ਜਿਹੜਾ ਤੇਜ਼ਾਬ ਨਾਲ ਅਸੀਂ ਸਾਫ਼ ਕਰਦੇ ਸੀ ਪਹਿਲਾਂ, ਅਸੀਂ ਤੇਜ਼ਾਬ ਨਾਲ ਹੀ ਸਾਫ਼ ਕਰਦੇ ਸੀ, ਅਤੇ ਉਹਦੇ ਜਿਹੜਾ ਤੇਜ਼ਾਬ ਸੀ ਨਾ, ਉਹ ਇੱਕ ਤਾਂ ਉਹ ਪੂਰੀ ਸਫਾਈ ਨਹੀਂ ਸੀ ਕਰਦਾ, ਅਤੇ ਦੂਸਰਾ ਕੀ ਸੀਗਾ, ਉਹ ਜਿੱਥੇ ਕਿ ਨਾ ਕੋਈ ਖੱਡਾਂ ਹੁੰਦੀਆਂ ਸੀ ਜਾਂ ਖੂੰਜੇ ਹੁੰਦੇ ਸੀ, ਉਹ ਤੇਜ਼ਾਬ ਉੱਥੇ ਰਹਿ ਜਾਂਦਾ ਸੀਗਾ।
ਜੀ। ਜੀ।
ਅਤੇ ਜਿਹਦੇ ਕਰਕੇ ਇਹ ਕਹਿ ਲਓ ਵੀ ਜਿੱਥੇ ਸਫਾਈ ਨਹੀਂ ਹੁੰਦੀ ਸੀਗੀ ਜਾਂ ਜਿੱਥੇ ਰਹਿ ਜਾਂਦਾ ਸੀਗਾ, ਉੱਥੇ ਰੰਗ ਜਿਹੜਾ ਉਹ ਲਹਿ ਜਾਂਦਾ ਸੀਗਾ ਅਤੇ ਜਾਂ ਪੂਰਾ ਸੰਗ ਰੰਗ ਜਿਹੜਾ ਹੈਗਾ ਨਾ, ਮਤਲਬ ਐਂ ਕਹਿ ਲਓ ਵੀ ਉਹਦੀ ਉਮਰ ਘੱਟ ਜਾਂਦੀ ਸੀਗੀ।
ਜੀ। ਜੀ।
ਮਤਲਬ ਜਿੱਥੇ ਹੁਣ ਰੰਗ ਨੇ ਐਂ ਕਹਿ ਲਓ ਵੀ ਦੋ ਸਾਲ ਚੱਲਣਾ, ਚਾਰ ਸਾਲ ਚੱਲਣਾ, ਦਸ ਸਾਲ ਚੱਲਣਾ, ਉਹ ਪਹਿਲਾਂ ਖਰਾਬ ਹੋ ਜਾਂਦਾ ਸੀ, ਪਹਿਲਾਂ ਭੱਦਾ ਪੈ ਜਾਂਦਾ ਸੀ।
ਜੀ।
ਹੁਣ ਅਸੀਂ ਇੱਕ ਨਵੇਂ ਸਿਸਟਮ ਦੇ ਨਾਲ ਆਏ ਹਾਂ ਰੰਗ ਕਰਨ ਦੇ ਵਿੱਚ।
ਹੂੰ
ਅਸੀਂ ਉਹਨੂੰ ਸ਼ਾਰਟ ਬਲਾਸਟ ਕਹਿੰਦੇ ਹਾਂ।
ਜੀ।
ਸ਼ਾਰਟ ਬਲਾਸਟ ਮੀਨਜ਼ ਕੀ ਹੈ ਨਾ ਕਿ ਇੱਕ ਲੋਹੇ ਦੇ ਨਾ ਬਰੀਕ ਬਰੀਕ ਕਣ ਹੁੰਦੇ ਆ, ਉਹ ਮਸ਼ੀਨ ਦੇ ਨਾਲ ਕਹਿੰਦਾ ਪੂਰੇ ਜ਼ੋਰ ਦੇ ਨਾਲ ਵੱਜਦੇ ਆ ਅਤੇ ਜਿਹੜਾ ਲੋਹੇ ਤੋਂ ਵੱਜਦੇ ਆ ਅਤੇ ਉਹ ਜਿਹੜਾ ਕਹਿੰਦਾ ਬਿਲਕੁਲ ਲੋਹੇ ਦਾ ਪਿੰਡਾ ਬਿਲਕੁਲ ਸ਼ੀਸ਼ੇ ਵਾਂਗ ਕੱਢ ਦਿੰਦੇ ਆ, ਮਤਲਬ ਇੰਨੀ ਉਹ ਜ਼ੋਰ ਨਾਲ ਵੱਜਦੇ ਆ।
ਜੀ। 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 ਜੀ।
ਤਾਂ ਮਤਲਬ ਕਹਿਣ ਦਾ ਕੀ ਹੈ ਵੀ ਉਸ ਸਿਸਟਮ ਦੇ ਨਾਲ ਕਹਿੰਦਾ ਜਿਹੜਾ ਅਸੀਂ tractor ਦੀ ਸਫਾਈ ਕਰਦੇ ਹਾਂ ਜਾਂ ਉਹਦੇ ਕਹਿੰਦਾ ਜਿਹੜੇ ਕੰਪੋ ਪੁਰਜਿਆਂ ਦੀ ਸਫਾਈ ਕਰਦੇ ਹਾਂ, ਉਹ ਤੁਸੀਂ ਐਂ ਕਹਿ ਲਓ ਵੀ ਜਿਵੇਂ ਸ਼ੀਸ਼ਾ ਚਿਲਕਦਾ ਹੁੰਦਾ ਕਹਿੰਦਾ, ਇਸ ਤਰ੍ਹਾਂ ਦੀ ਉਹ ਜਿਹੜੀ ਉਹਦੀ ਉਸ ਮਸ਼ੀਨ ਨਾਲ ਸਫਾਈ ਹੋ ਜਾਂਦੀ ਹੈ।
ਜੀ।
ਉਹ ਸਫਾਈ ਦੇ ਨਾਲ ਹੋਣ ਨਾਲ ਤੁਹਾਨੂੰ ਆਪੇ ਪਤਾ, ਜਦੋਂ ਥੱਲੇ ਸਫਾਈ ਹੋ ਗਈ, ਥੱਲੇ ਕਿਸੇ ਕਿਸਮ ਦਾ ਜਰ ਨਹੀਂ ਰਿਹਾ, ਕਿਸੇ ਕਿਸਮ ਦੀ ਮਤਲਬ ਕੋਈ ਕੈਮੀਕਲ ਨਹੀਂ ਰਿਹਾ, ਅਤੇ ਉਹ ਜਿਹੜੇ ਰੰਗ ਦੀ ਪਕੜ ਉਹਦੇ ਸਫਾਈ ਦੇ ਉੱਪਰ ਨਾ ਬਹੁਤ ਜ਼ਿਆਦਾ ਪਕੜ ਵੱਧ ਜਾਂਦੀ ਹੈ। ਅਤੇ ਤਾਂ ਕਿ ਮਤਲਬ ਉਹ ਥੱਲਿਓਂ ਜਿਹੜਾ ਰੰਗ ਹੈ ਇੰਨੀ ਪਕੜ ਕਰ ਲੈਂਦਾ ਵੀ ਉਹਦੀ ਚਮਕ ਵੀ ਬਹੁਤ ਵਧੀਆ ਰਹਿੰਦੀ ਹੈ ਅਤੇ ਉਹਦੀ ਜਿਹੜੀ ਜਿਹੜੀ ਲਾਈਫ ਹੈਗੀ ਹੈ, ਮਤਲਬ ਐਂ ਕਹਿ ਲਓ ਵੀ ਪਹਿਲਾਂ ਨਾਲੋਂ ਦੋ ਤਿੰਨ ਗੁਣਾ ਜਾਂ ਚਾਰ ਗੁਣਾ ਵੱਧ ਗਈ ਹੈ।
ਜੀ।
ਅਤੇ tractor ਦੀ ਅਸੀਂ ਕਹਿ ਸਕਦੇ ਵੀ tractor ਦੀ ਲਾਈਫ ਤੱਕ ਵੀ ਰੰਗ ਥੋੜ੍ਹਾ ਖਰਾਬ ਨਹੀਂ ਹੁੰਦਾ।
ਜੀ।
ਇਸ ਕਰਕੇ ਇਹ ਬਹੁਤ ਅੱਛੇ ਰਿਜ਼ਲਟ ਅਸੀਂ ਪਿਛਲੇ ਉਹ ਕਾਫੀ ਸਮੇਂ ਤੋਂ ਚਾਰ ਪੰਜ ਸਾਲਾਂ ਤੋਂ ਇਹ ਜਿਹੜਾ ਤਰੀਕਾ ਅਪਣਾ ਰਹੇ ਹਾਂ ਅਤੇ ਬਹੁਤ ਅੱਛੇ ਰਿਜ਼ਲਟ ਆ ਰਹੇ ਆ ਅਤੇ ਸਾਨੂੰ ਉਮੀਦ ਹੈਗੀ ਹੈ ਵੀ ਇਹਦੇ ਨਾਲ ਦਾ ਪ੍ਰੋਸੈਸ ਜਿਹੜਾ ਹੈਗਾ ਹਾਲ ਤੱਕ ਕਿਸੇ ਨੇ ਸ਼ੁਰੂ ਨਹੀਂ ਕੀਤਾ ਅਤੇ ਇੰਨਾ ਵਧੀਆ ਪੇਂਟ ਕਿਸੇ tractor ਦਾ ਨਹੀਂ ਹੈਗਾ।
ਆਪਣੇ ਦੋ tractor ਬਣਾਏ ਆ ਜੀ, ਜਿੱਦਾਂ ਦੋ ਹਾਰਸ ਪਾਵਰ ਬਣਾਏ ਨੇ ਜੀ, ਤੇ ਉਹ ਕੀ ਫਰਕ ਹੈ ਜੀ ਉਹਨਾਂ ਟਰੈਕਟਰਾਂ ਦੇ ਵਿੱਚ?
ਉਹ ਤਾਂ ਨੰਬਰ ਆਫ ਸਿਲੰਡਰ ਜਿਹੜਾ ਨਾ, ਜਿਵੇਂ ਅਸੀਂ ਉਹ ਕਹਿੰਦੇ ਵੀ ਤਿੰਨ ਸਿਲੰਡਰ ਹੈਗਾ, ਚਾਰ ਸਿਲੰਡਰ ਹੈਗਾ।
ਜੀ।
ਜਿਹੜਾ ਤਿੰਨ ਸੌ ਪੰਤਾਲੀ ਮਾਡਲ ਹੈਗਾ ਸਾਡਾ ਜਾਂ ਤਿੰਨ ਸੌ ਪਚਵੰਜਾ ਮਾਡਲ ਹੈਗਾ ਤਿੰਨ ਸਿਲੰਡਰ 'ਚ ਹੈਗਾ, ਜਿਹੜਾ ਚਾਰ ਸੌ ਸੱਠ ਮਾਡਲ ਹੈ ਚਾਰ ਸਿਲੰਡਰ ਹੈਗਾ।
ਜੀ। ਜੀ।
ਅਤੇ ਹੋਰ ਤੁਹਾਨੂੰ ਅਸੀਂ ਇਹ 'ਚ ਦੱਸਦੇ ਹਾਂ ਵੀ ਅਸੀਂ ਆਮ ਕਰਕੇ ਕੰਬਾਈਨਾਂ ਦੇ ਉੱਪਰ ਜਿਹੜੇ tractor ਲਾਉਂਦੇ ਹਾਂ ਜਾਂ ਕਿਤੇ ਅਸੀਂ ਜਿਵੇਂ ਤੂੜੀ ਵਾਲੀ ਰੀਪਰ ਦੇ ਉੱਪਰ tractor ਲਾਉਂਦੇ ਹਾਂ, ਇੱਥੇ ਉਸ ਵੇਲੇ ਮੌਸਮ ਬੜਾ ਖੁਸ਼ਕ ਹੋ ਜਾਂਦਾ, ਗਰਦਾ ਬਹੁਤ ਜ਼ਿਆਦਾ ਹੋ ਜਾਂਦਾ ਅਤੇ ਇਸ ਕਰਕੇ ਟਰੈਕਟਰਾਂ ਦੇ ਜਿਹੜੇ ਨਾ ਗਰਮ ਹੋਣ ਦੀ ਬਹੁਤ ਸ਼ਿਕਾਇਤ ਰਹਿੰਦੀ ਹੈ।
ਜੀ। ਜੀ। ਜੀ।
ਉਸੇ ਗੱਲ ਨੂੰ ਦੇਖ ਕੇ ਅਸੀਂ ਇਹਦੇ 'ਚ ਰੇਡੀਏਟਰ ਜਿਹੜਾ ਹੈ ਨਾ, ਮਤਲਬ ਉਹ ਇਸ ਤਰ੍ਹਾਂ ਦਾ ਲਾਤਾ ਵੀ ਜਿਹੜਾ tractor ਦੀ ਕਪੈਸਿਟੀ ਤੋਂ ਬਹੁਤ ਵੱਡਾ ਲਾਤਾ।
ਜੀ।
ਜ਼ਿਆਦਾ ਵੱਡਾ ਹੋਣ ਕਰਕੇ ਮਤਲਬ ਜਿਹੜਾ ਹੈਗਾ ਨਾ ਵੀ ਕਿਸੇ ਟਾਈਮ ਵੀ ਉਹਨੂੰ ਮਤਲਬ ਇਹ ਕਹਿ ਲਓ ਵੀ ਥੋੜ੍ਹਾ ਮੋਟਾ ਉਹ ਗਰਦੇ ਨਾਲ ਬੰਦ ਵੀ ਹੋ ਜਾਂਦਾ ਹੈ ਜਾਂ tractor ਥੋੜ੍ਹਾ ਓਵਰਲੋਡ ਹੋ ਜਾਂਦਾ ਹੈ, ਉਹ tractor ਨੂੰ ਗਰਮ ਗਰਮ ਨਹੀਂ ਹੁੰਦਾ tractor.
ਜੀ। ਜੀ।
ਅਤੇ ਦੂਸਰਾ ਅਸੀਂ ਇਹ 'ਚ ਇੱਕ ਹੋਰ ਜਿਹੜੀ ਸਾਨੂੰ ਆਮ ਕਰਕੇ ਅਸੀਂ ਜਿਵੇਂ ਹੁਣ ਜਿਹੜਾ ਝੋਨਾ ਹੈਗਾ ਜਾਂ ਪੈਡੀ ਦੇ ਅਸੀਂ ਕਦੇ ਕੱਦੂ ਕਰਦੇ ਹਾਂ, ਆਮ ਦੇਖੋ ਨੌਰਥ ਦੇ ਵਿੱਚ ਝੋਨਾ ਬਹੁਤ ਲੱਗਦਾ ਅਤੇ ਪੰਜਾਬ ਹਰਿਆਣੇ 'ਚ ਜਾਂ ਬਾਕੀ ਸਟੇਟਾਂ ਦੇ ਵਿੱਚ, ਅਤੇ ਉੱਥੇ ਇਹਦੇ ਵਿੱਚ ਜਿਹੜੇ ਉਹ ਜਿਹੜੇ ਐਕਸਲ ਸੀਗੇ ਜਾਂ ਸਪੈਂਡਲ ਸੀਗੇ ਉਹ ਬਹੁਤ ਖਰਾਬ ਹੁੰਦੇ ਸੀਗੇ।
ਹੂੰ ਹੂੰ ਜੀ।
ਅਤੇ ਅਸੀਂ ਮਤਲਬ ਉਹਦਾ ਕਹਿੰਦਾ ਡਿਜ਼ਾਇਨ ਇਸ ਤਰ੍ਹਾਂ ਦਾ ਕਰਤਾ ਵੀ ਜਿਹਦੇ 'ਚ ਇੱਕ ਤਾਂ ਬੁਸ਼ ਹੁੰਦੇ ਸੀ ਪਹਿਲਾਂ, ਬੁਸ਼ ਖਰਾਬ ਹੋ ਜਾਂਦੇ ਸੀ ਮਿੱਟੀ ਪੈ ਕੇ ਜਾਂ ਰੇਤਾ ਪੈ ਕੇ, ਅਸੀਂ ਉੱਥੇ ਬੈਰਿੰਗ ਪਾ ਤੇ ਸੀਲਾਂ ਪਾ ਕੇ, ਵੀ ਸੀਲਾਂ ਦੇ ਨਾਲ ਤੁਹਾਡਾ ਜਿਹੜਾ ਪਾਣੀ ਜਾਂ ਰੇਤਾ ਅੰਦਰ ਨਹੀਂ ਜਾਂਦਾ ਗਾ।
ਜੀ। ਜੀ। ਹੂੰ
ਅਤੇ ਜਿਹੜੇ ਟੇਪਰ ਰੋਲਰ ਬੈਰਿੰਗ ਹੈਗੇ ਉਹ 'ਚ ਉਹ ਐਡਜਸਟੇਬਲ ਹੈਗਾ ਵੀ ਜੇ ਤੁਹਾਨੂੰ ਕਿਤੇ ਲੋੜ ਪਵੇ ਵੀ ਥੋੜ੍ਹੀ ਮੋਟੀ ਪਲੇ ਆਵੇ ਤਾਂ ਉਹਦੇ ਚੈੱਕ ਨਟ ਲੱਗੇ ਵੀ ਆਪਾਂ ਨੂੰ ਆਮ ਸਭ ਸਭ ਪਤਾ ਹੀ ਹੁੰਦਾ, ਚੈੱਕ ਨਟ ਨੂੰ ਅਸੀਂ ਉਹਨੂੰ ਟਾਈਟ ਕਰਕੇ ਮਤਲਬ ਉਹਨੂੰ ਬੈਰਿੰਗ ਨੂੰ ਜਿਹੜੀ ਬਦਲਣ ਦੀ ਲੋੜ ਨਹੀਂ।
ਜੀ ਜੀ।
ਅਤੇ ਜਿਵੇਂ ਹੁਣ ਸੈਂਟਰ ਪਿੰਨ 'ਚ ਵੀ ਅਸੀਂ ਉਹਦੇ 'ਚ ਜਿਹੜਾ ਹੈ ਟੇਪਰ ਰੋਲਰ ਬੈਰਿੰਗ ਪਾਤੇ ਅਤੇ ਸਾਈਡਾਂ ਵਾਲੇ ਸਪੈਂਡਲ ਆ ਉਹਨੂੰ ਵੀ ਟੇਪਰ ਰੋਲਰ ਬੈਰਿੰਗ ਪਾਤੇ।
ਜੀ।
ਅਤੇ ਇਸ ਤੋਂ ਬਿਨਾਂ ਅਸੀਂ ਉਹਦਾ ਜਿਹੜਾ ਸਾਈਜ਼ ਬਹੁਤ ਮੋਟਾ ਕਰਤਾ। ਆਮ ਕਰਕੇ ਆਪਣੀ ਸ਼ਿਕਾਇਤ ਆਉਂਦੀ ਹੈ ਸਪੈਂਡਲ ਟੁੱਟਣ ਦੀ, ਕਈ ਵਾਰ ਵੱਟ 'ਤੇ ਲੱਗ ਜੇ, ਕਈ ਵਾਰੀ ਉੱਤੋਂ tractor ਡਿੱਗ ਕੇ ਮਤਲਬ ਜਿਹੜਾ ਆਪਾਂ ਥੱਲੇ ਨੂੰ ਜਿਵੇਂ ਲਿਫਟਿੰਗ ਹੁੰਦੀ ਹੈ ਤਾਂ ਖੜ੍ਹਾ ਹੋ ਜਾਂਦਾ, ਥੱਲੇ ਡਿੱਗਦਾ, ਉਹ ਸਪੈਂਡਲ ਆਪਣੇ ਵਿੰਗੇ ਹੋ ਜਾਂਦੇ ਸੀ, ਟੁੱਟ ਜਾਂਦੇ ਸੀਗੇ ਅਤੇ ਜਾਂ ਹਿੱਸਾ ਵਗੈਰਾ ਜਿਹੜਾ ਸੀਗਾ ਉਹ ਬੈਂਡ ਹੋ ਜਾਂਦਾ ਸੀਗਾ।
ਜੀ। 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 ਜੀ।
ਉਸ ਤਰ੍ਹਾਂ ਜਿਹੜੀਆਂ ਅਸੀਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਅਸੀਂ ਜਿਹੜਾ ਸਪੈਂਡਲ ਬਹੁਤ ਮੋਟੇ ਰੱਖੇ ਆ ਅਤੇ ਉਹਦਾ ਜਿਹੜਾ ਮੂਹਰਲਾ ਜਿਹੜਾ ਹਿੱਸਾ ਹੈਗਾ ਜਿਹਨੂੰ ਆਪਾਂ ਬੀਮ ਕਹਿ ਦਿੰਦੇ ਹਾਂ, ਬਹੁਤ ਮੋਟਾ ਹੈਗਾ।
ਹੂੰ
ਇਸ ਕਰਕੇ ਸਾਡਾ ਇਹ ਮੰਨਣਾ ਹੈ ਕਿ ਵੀ tractor ਦੀ ਪੂਰੀ ਲਾਈਫ ਤੱਕ ਤੁਹਾਨੂੰ ਉਹਨੂੰ ਕੋਈ ਰਿਪੇਅਰ ਕਰਨ ਦੀ ਲੋੜ ਨਹੀਂ, ਕੋਈ ਚੀਜ਼ ਬਦਲਣ ਦੀ ਲੋੜ ਨਹੀਂ ਗੀ ਅਤੇ ਅਤੇ ਨਾ ਉਹ ਖਰਾਬ ਹੋਏ ਅਤੇ ਨਾ ਟੁੱਟੇ ਭੱਜੇ। ਇਸ ਕਰਕੇ ਅਸੀਂ ਉਹਦਾ ਡਿਜ਼ਾਇਨ ਜਿਹੜਾ ਹੈ ਬਹੁਤ ਹੀ ਮਤਲਬ ਅਨੋਖਾ ਡਿਜ਼ਾਇਨ ਅਤੇ ਵਧੀਆ ਡਿਜ਼ਾਇਨ ਦਿੱਤਾ।
ਜੀ। ਦਰਸ਼ਕੋ, ਇਹ ਸਨ standard ਕਾਰਪੋਰੇਸ਼ਨ ਇੰਡੀਆ ਲਿਮਟਿਡ ਦੇ ਐਮ ਡੀ ਸਰਦਾਰ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਆਪਾਂ ਨੂੰ standard tractor ਬਾਰੇ ਦੱਸਿਆ, standard tractor ਦੀਆਂ ਬਰੀਕੀਆਂ ਬਾਰੇ ਦੱਸਿਆ ਕਿ ਕਿਉਂ ਕਿਸਾਨ ਭਰਾਵਾਂ ਨੂੰ standard tractor ਖਰੀਦਣਾ ਚਾਹੀਦਾ ਹੈ ਤੇ ਕਿਸਾਨ ਭਰਾਵਾਂ ਲਈ standard tractor ਦੇ ਕੀ ਕੀ ਫਾਇਦੇ ਆ। ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਮੈਨੂੰ ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।